ਤਾਂ ਜ਼ਮੀਨੀ ਵਿਵਾਦ ਨੂੰ ਲੈ ਕੇ ਹੁੰਦੇ ਲੜਾਈ ਝਗੜੇ ਦੀਆਂ ਖਬਰਾਂ ਅਕਸਰ ਹੀ ਸੁਣਨ ਨੂੰ ਮਿਲਦੀਆਂ ਨੇ, ਪਰ ਜੋ ਮਾਮਲਾ ਤੁਹਾਨੂੰ ਦੱਸਣ ਜਾ ਰਹੇ ਹਾਂ, ਸੁਣ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ, ਤੁਹਾਡੇ ਵੀ ਰੌਂਗਟੇ ਖੜੇ ਹੋ ਜਾਣਗੇ। ਮਾਮਲਾ ਬਠਿੰਡਾ ਦੇ ਪਿੰਡ ਸਿਵੀਆਂ ਤੋਂ ਸਾਹਮਣੇ ਆਇਆ, ਜਿੱਥੇ ਕਿ ਕਲਯੁਗੀ ਪੁੱਤ ਦੇ ਵੱਲੋਂ ਆਪਣੇ ਪਿਤਾ ਦਾ ਗੋਲੀ ਮਾਰ ਕੇ ਕਤਲ ਕਰ ਦਿੱਤਾ ਜਾਂਦਾ ਹੈ। ਜ਼ਮੀਨੀ ਵਿਵਾਦ ਨੂੰ ਲੈ ਕੇ ਪੁੱਤਰ ਦੇ ਵੱਲੋਂ ਆਪਣੇ ਪਿਤਾ ਨੂੰ ਗੋਲੀ ਮਾਰ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਉਸ ਦੀ ਮੌਤ ਹੋ ਜਾਂਦੀ ਹੈ। ਤਾਂ ਉਸ ਤੋਂ ਬਾਅਦ ਮੁੰਡੇ ਦੇ ਵੱਲੋਂ ਆਪਣੇ ਘਰ ਅੰਦਰ ਹੀ ਆਪਣੇ ਪਿਤਾ ਦਾ ਅੰਤਮ ਸੰਸਕਾਰ ਹੀ ਕਰ ਦਿੱਤਾ ਜਾਂਦਾ ਹੈ। ਉਸ ਤੋਂ ਬਾਅਦ ਜਦੋਂ ਮਾਮਲਾ ਪੁਲਿਸ ਤੱਕ ਪਹੁੰਚਦਾ ਹੈ ਕਿ ਇੱਕ ਘਰ ਦੇ ਅੰਦਰ ਹੀ ਅੰਤਮ ਸੰਸਕਾਰ ਕੀਤਾ ਗਿਆ ਕਿਸੇ ਸ਼ਖਸ ਦਾ, ਉਸ ਤੋਂ ਬਾਅਦ ਪੁਲਿਸ ਪਹੁੰਚਦੀ ਹੈ ਤੇ ਪੁਲਿਸ ਦੇ ਵੱਲੋਂ ਹੁਣ ਮਾਮਲੇ ਦੀ ਜਾਂਚ ਕੀਤੀ ਜਾ ਰਹੀ। ਤਾਂ ਬਠਿੰਡਾ ਦੇ ਸਿਵੀਆਂ ਪਿੰਡ ਦੇ ਵਿੱਚ ਕਲਯੁਗੀ ਪੁੱਤ ਦੇ ਵੱਲੋਂ ਇਹ ਕਾਰਾ ਕੀਤਾ ਗਿਆ। ਜ਼ਮੀਨੀ ਵਿਵਾਦ ਨੂੰ ਲੈ ਕੇ ਆਪਣੇ ਪਿਤਾ ਦਾ ਗੋਲੀ ਮਾਰ ਕੇ ਕਤਲ ਕੀਤਾ ਗਿਆ ਤੇ ਲਾਸ਼ ਨੂੰ ਖੁਰਦ-ਬੁਰਦ ਕਰਨ ਦੇ ਲਈ ਅਗਨੀ ਭੇਂਟ ਕਰਕੇ ਸੰਸਕਾਰ ਉਸ ਦਾ ਘਰ ਦੇ ਅੰਦਰ ਹੀ ਕਰ ਦਿੱਤਾ ਗਿਆ। ਤਾਂ ਰਿਸ਼ਤਿਆਂ ਨੂੰ ਸ਼ਰਮ ਸ਼ਰਮਸਾਰ ਕਰਨ ਵਾਲੀ ਇਹ ਘਟਨਾ ਜਿਹੜੀ ਹੈ ਉਹ ਵਾਪਰੀ ਹੈ ਬਠਿੰਡਾ ਜ਼ਿਲ੍ਹਾ ਦੇ ਪਿੰਡ ਅ, ਸਿਵੀਆਂ ਦੇ ਵਿੱਚ। ਤਾਂ ਉਧਰ ਜੋ ਮੁਲਜ਼ਮ ਦੀ ਪਛਾਣ ਹੋਈ ਹੈ ਯਾਦਵਿੰਦਰ ਸਿੰਘ, ਉਮਰ ਚਾਲੀ ਸਾਲ ਦੇ ਤੌਰ ਤੇ ਹੋਈ ਹੈ, ਜਿਸ ਨੇ ਆਪਣੇ ਪਿਤਾ ਵਿਰਿੰਦਰ ਸਿੰਘ, ਜਿਸ ਦੀ ਅ, ਉਮਰ ਕਰੀਬ ਸੱਠ ਤੋਂ ਪੈਂਹਠ ਸਾਲ ਦੱਸੀ ਜਾ ਰਹੀ ਹੈ, ਉਸ ਦਾ ਕਤਲ ਕੀਤਾ ਹੈ। ਤਾਂ ਉਧਰ ਇਸ ਸੰਬੰਧੀ ਜੋ ਮ੍ਰਿਤਕ ਵਿਰਿੰਦਰ ਸਿੰਘ ਹੈ, ਉਸ ਦੇ ਰਿਸ਼ਤੇਦਾਰ ਦਾ ਕਹਿਣਾ ਹੈ ਕਿ ਉਹਨਾਂ ਦੇ ਪਰਿਵਾਰ ਦੇ ਵਿੱਚ ਪਹਿਲਾਂ ਵੀ ਜ਼ਮੀਨੀ ਵਿਵਾਦ ਨੂੰ ਲੈ ਕੇ ਕਈ ਮਾਮਲੇ ਅ, ਜਿਹੜੇ ਹੁੰਦੇ ਰਹੇ ਨੇ ਤੇ ਘਰ ਦੇ ਵਿੱਚ ਵਿਵਾਦ ਰਹਿੰਦਾ ਸੀ ਇਹਨਾਂ ਦੇ ਅਤੇ ਘਰ ਦੇ ਵਿੱਚ ਵਿਵਾਦ ਰਹਿੰਦਾ ਸੀ ਅਤੇ ਘਰ ਦੇ ਵਿੱਚ ਇੱਕ ਮ੍ਰਿਤਕ ਯਾਦਵਿੰਦਰ ਸਿੰਘ ਰਹਿੰਦਾ ਸੀਗਾ ਤੇ ਨਾਲ ਹੀ ਮਾਫ ਕਰਨਾ, ਮ੍ਰਿਤਕ ਵਿਰਿੰਦਰ ਸਿੰਘ ਰਹਿੰਦਾ ਸੀ ਤੇ ਉਸਦਾ ਪੁੱਤ ਯਾਦਵਿੰਦਰ ਸਿੰਘ ਰਹਿੰਦਾ ਸੀ ਤੇ ਨਾਲ ਉਹਨਾਂ ਦੀ ਮਾਤਾ ਰਹਿੰਦੀ ਸੀ। ਤਾਂ ਲਗਾਤਾਰ ਅਜਿਹਾ ਕਲੇਸ਼ ਹੁੰਦਾ ਸੀ ਜ਼ਮੀਨੀ ਵਿਵਾਦ ਨੂੰ ਲੈ ਕੇ, ਪਰ ਹੁਣ ਤਾਂ ਹੱਦ ਹੀ ਕਰ ਦਿੱਤੀ ਗਈ ਹੈ। ਪੁੱਤ ਦੇ ਵੱਲੋਂ ਮੌਤ ਦੇ ਘਾਟ ਉਤਾਰਤਾ ਆਪਣੇ ਪਿਤਾ ਨੂੰ ਮਹਿਜ਼ ਜ਼ਮੀਨੀ ਵਿਵਾਦ ਨੂੰ ਲੈ ਕੇ। ਤਾਂ ਉਸ ਤੋਂ ਬਾਅਦ ਸੰਸਕਾਰ ਕਰ ਦਿੱਤਾ ਗਿਆ ਲਾਸ਼ ਨੂੰ ਖੁਰਦ-ਬੁਰਦ ਕਰਨ ਦੇ ਲਈ ਘਰ ਦੇ ਅੰਦਰ ਹੀ। ਉਸ ਤੋਂ ਬਾਅਦ ਮਾਮਲਾ ਪੁਲਿਸ ਤੱਕ ਪਹੁੰਚ ਜਾਂਦਾ ਤੇ ਪੁਲਿਸ ਦੇ ਵੱਲੋਂ ਅ, ਪੂਰੀ ਡੂੰਘਾਈ ਦੇ ਨਾਲ ਜਾਂਚ ਕੀਤੀ ਜਾ ਰਹੀ।
ਜੀ ਸਰ, ਅ, ਕੀ ਮਾਮਲਾ ਕੀ ਹੋਇਆ ਸਰ, ਕਿੱਥੇ ਖੜੇ ਆਪਾਂ?
ਇਹ ਜੀ ਸਾਨੂੰ ਅੱਜ ਇੰਟੀਮੇਸ਼ਨ ਆਈ ਸੀ ਵੀ ਸਿਵੀਆਂ ਪਿੰਡ ਦੇ ਵਿੱਚ ਪੁੱਤ ਨੇ ਆਪਦਾ ਪਿਓ ਦਾ ਪੁੱਤ ਨੇ ਆਪਦੇ ਪਿਓ ਦਾ ਬਾਰਾਂ ਬੋਰ ਦੀ ਰਾਈਫਲ ਨਾਲ ਫਾਇਰ ਮਾਰ ਕੇ ਕਤਲ ਕਰ ਦਿੱਤਾ ਹੈ, ਜਿਸ ਤੇ ਤੁਰੰਤ ਸੀਨੀਅਰ ਅਫਸਰਾਂ ਨੇ ਧਿਆਨ ਵਿੱਚ ਲਿਆ ਕੇ ਮੁਕੱਦਮਾ ਨੰਬਰ ਪਝੱਤਰ ਮਿਤੀ ਬਾਈ ਪੰਜ ਦੋ ਹਜ਼ਾਰ ਪੱਚੀ ਅਧੀਨ ਧਾਰਾ ਇੱਕ ਸੌ ਤਿੰਨ ਬੀ ਐਨ ਐਸ ਪੱਚੀ ਸਤਾਈ ਚੁਰੰਜਾ ਆਰਮਜ਼ ਐਕਟ ਦਰਜ ਕਰਕੇ ਫਰਦਰ ਦੀ ਤਫਤੀਸ਼ ਸ਼ੁਰੂ ਕੀਤੀ ਗਈ।
ਸਰ, ਅ, ਪਿਤਾ ਦਾ ਤੇ ਪੁੱਤ ਦਾ ਨਾਮ ਕੀ ਆ ਔਰ ਝਗੜਾ ਕਾਰਨ ਰੰਜਿਸ਼ ਕੀ ਸੀ?
ਰੰਜਿਸ਼ ਇਹਨਾਂ ਦੀ ਆਪਸੀ ਕੋਈ ਜਾਇਦਾਦ ਨੂੰ ਲੈ ਕੇ, ਪੈਸੇ ਨੂੰ ਲੈ ਕੇ ਆਪਸੀ ਇਹਨਾਂ ਦਾ ਲੜਾਈ ਝਗੜਾ ਕਾਫੀ ਚਿਰ ਤੋਂ ਰਹਿੰਦਾ ਸੀ, ਜੋ ਸਾਨੂੰ ਮੁੱਢਲੀ ਪੜਤਾਲ ਤੇ ਪਤਾ ਲੱਗਿਆ ਤੇ ਜਿਸ ਕਰਕੇ ਤੈਸ਼ ਵਿੱਚ ਆ ਕੇ ਪੁੱਤ ਨੇ ਆਪਦੇ ਪਿਓ ਦਾ ਕਤਲ ਕੀਤਾ।
ਹੂੰ। ਹਾਂ। ਅਹ ਕੀ ਕੀ ਨਾਮ ਨੇ ਸਰ ਇਹਨਾਂ ਦੇ ਪੁੱਤ ਦੇ ਤੇ?
ਨਾਮ ਤੁਹਾਨੂੰ ਅਸੀਂ ਕਰ ਦਾਂਗੇ, ਡਿਸਕਲੋਜ਼ ਕਰ ਦਾਂਗੇ ਬਾਅਦ 'ਚ।
ਠੀਕ ਹੈ, ਤੇ ਕਿੰਨੀ ਕਿੰਨੀ ਉਮਰ ਹੈ ਇਹਨਾਂ ਦੀ ਔਰ ਪਰਿਵਾਰ 'ਚ ਕੌਣ ਕੌਣ ਹੈ?
ਇਹ ਜਿਹੜਾ ਪਿਓ ਆ, ਉਹਦੀ ਉਮਰ ਤਾਂ ਸੀਗੀ ਕਰੀਬ ਸੱਤਰ ਸਾਲ ਤੇ ਪੁੱਤ ਦੀ ਉਮਰ ਹੈਗੀ ਹੈ ਕਰੀਬ ਚਾਲੀ ਸਾਲ ਤੇ ਪਰਿਵਾਰ ਦੇ ਵਿੱਚ ਫਿਲਹਾਲ ਤਿੰਨ ਜਣੇ ਸੀਗੇ, ਇੱਕ ਪਿਓ ਤੇ ਇੱਕ ਪੁੱਤ ਤੇ ਇੱਕ ਮਾਤਾ ਸੀ ਇਹਨਾਂ ਦੀ।
ਹੂੰ। ਠੀਕ ਹੈ। ਹੂੰ। ਹੂੰ। ਠੀਕ ਹੈ, ਹੁਣ ਇਸ ਤੋਂ ਬਾਅਦ ਕੀ ਉਹਨੂੰ ਅਰੈਸਟ ਕਰ ਲਿਆ ਗਿਆ ਹੈ ਜੀ ਕਿ ਹਜੇ ਗ੍ਰਿਫਤਾਰੀ ਬਾਕੀ ਹੈ?
ਹਾਂਜੀ, ਨਹੀਂ, ਉਹ ਸਾਡੀਆਂ ਅਜੇ ਰੇਡਾਂ ਚੱਲ ਰਹੀਆਂ, ਉਹਨੂੰ ਜਲਦ ਗ੍ਰਿਫਤਾਰ ਕੀਤਾ ਜਾਵੇ।
ਹੂੰ।
ਬਾਈ ਵੀ ਵੀ ਮੇਰਾ ਨਾਂ ਰੇਸ਼ਮ ਸਿੰਘ ਹੈ ਜੀ।
ਤੁਹਾਡਾ ਕੀ ਨਾਮ ਹੈ? ਜੀ।
ਮੇਰਾ ਪਿੰਡ ਮਹਿਮਾ ਸਰਕਾਰੀ ਹੈ ਅਤੇ ਇਹਨਾਂ ਦਾ ਨਾਂ ਵੀਰਿੰਦਰ ਸਿੰਘ ਸੀਗਾ ਅਤੇ ਇਹਨਾਂ ਦੇ ਬੇਟੇ ਦਾ ਨਾਂ ਯਾਦਵਿੰਦਰ ਹੈ।
ਜੀ। ਹੂੰ। ਹੂੰ।
ਅਤੇ ਮੈਨੂੰ ਅੱਜ ਇਹ ਚੀਜ਼ ਦਾ ਪਤਾ ਲੱਗਿਆ। ਮੈਂ ਆਇਆ ਸੀ ਪਹਿਲਾਂ ਵੀ, ਜਦੋਂ ਮੈਨੂੰ ਪਤਾ ਲੱਗਿਆ ਵੀ ਇੱਦਾਂ ਆਹ ਗੱਲ ਹੋ ਗਈ, ਉਦੋਂ ਸੰਸਕਾਰ ਸ਼ੁਰੂ ਸੀਗਾ ਜਦੋਂ ਮੈਂ ਆਇਆ।
ਕਿੰਨੇ ਕੁ ਵਜੇ ਦੀ ਗੱਲ ਹੈ?
ਤਕਰੀਬਨ ਸੱਤ ਸਾਢੇ ਸੱਤ ਦੇ ਕਰੀਬ ਹੋਊਗੀ।
ਸਵੇਰੇ?
ਨਹੀਂ, ਸ਼ਾਮਾਂ ਨੂੰ।
ਸ਼ਾਮ।
ਹਾਂ, ਸ਼ਾਮਾਂ ਨੂੰ।
ਤੇ ਫਿਰ ਕਿਵੇਂ ਤੁਹਾਨੂੰ ਪਤਾ ਲੱਗਿਆ ਕਿ ਇਸ ਤਰੀਕੇ ਨਾਲ ਕੌਣ, ਕਿੰਨੇ ਕੁ ਲੋਕ ਮੌਜੂਦ ਸੀ ਉੱਥੇ?
ਉਦੋਂ ਹੋਣੇ ਸੱਤ ਅੱਠ ਜਣੇ ਜੀ, ਪੰਜ ਛੇ ਕੁ ਜਣੇ ਇੰਨੇ ਕੁ ਹੋਣੇ ਜੀ। ਮੈਂ ਬਾਕੀਆਂ ਇਹਨਾਂ ਨੂੰ ਜਾਣਦਾ ਨਹੀਂ ਕਿਉਂਕਿ ਇਹ ਪਿੰਡ ਵਾਲੇ, ਮੈਂ ਰਿਸ਼ਤੇਦਾਰ ਹਾਂ ਜੀ।
ਹੂੰ। ਅੱਛਾ।
ਹਾਂ, ਮੈਂ ਇਹਨਾਂ ਦਾ ਸਾਢੂ ਹਾਂ ਜੀ।
ਤੇ ਜਿਨ੍ਹਾਂ ਦੀ ਮੌਤ ਹੋਈ?
ਹਾਂਜੀ ਹਾਂਜੀ।
ਤੇ ਕੀ ਕੀ ਨਾਮ ਦੱਸੇ ਇਹਨਾਂ ਦੇ ਔਰ ਉਮਰ ਕਿੰਨੀ ਕੁ ਹੈ?
ਉਮਰ ਇਹਨਾਂ ਦੀ ਸੱਤਰ ਕੁ ਸਾਲ ਦੇ ਲਾਗੇ ਹੋਣੀ ਅਤੇ ਬੇਟੇ ਦੀ ਹੋਣੀ ਚਾਲੀ ਕੁ ਸਾਲ ਦੇ ਲਾਗੇ।
ਕੀ ਨਾਂ ਸੀ ਇਹਨਾਂ ਦਾ ਮ੍ਰਿਤਕ ਦਾ?
ਇਹਦਾ ਵੀਰਿੰਦਰ ਸਿੰਘ।
ਜੀ, ਤੇ ਪੁੱਤ ਦਾ ਕੀ ਨਾਮ ਹੈ?
ਯਾਦਵਿੰਦਰ ਸਿੰਘ।
ਤੇ ਹੁਣ ਇਹਦਾ ਕਾਰਨ ਕੀ ਸਮਝਦੇ ਕਿ ਵੀ ਝਗੜੇ ਦਾ ਕੀ ਕਾਰਨ ਸੀ, ਕੀ ਰੰਜਿਸ਼ ਕੀ ਸੀ ਇਹਨਾਂ ਦੀ?
ਨਹੀਂ, ਅੱਗੇ ਤਾਂ ਕਦੇ ਕੋਈ ਇੱਦਾਂ ਦਾ ਸੁਣਿਆ ਨਹੀਂ ਸੀ, ਹੁਣ ਇਹਨਾਂ ਦਾ ਹੋ ਸਕਦਾ ਕੁਛ ਹੋਵੇ ਆਪਸ ਵਿੱਚ, ਇੰਨਾ ਨਹੀਂ ਪਤਾ ਲੱਗਿਆ ਜੀ।
ਹੂੰ।
ਇਹ ਤਾਂ ਮੈਨੂੰ ਤਾਂ ਅੱਜ ਪਤਾ ਲੱਗਿਆ ਵੀ ਦੁਪਹਿਰੇ ਜਦੋਂ ਥਾਣੇਦਾਰ ਸਾਹਿਬ ਨੇ ਫੋਨ ਕੀਤਾ ਵੀ ਆਹ ਗੱਲ ਹੈ, ਫਿਰ ਮੈਂ ਆਇਆ ਮੈਂ।
ਹੂੰ। ਹੂੰ। ਠੀਕ ਹੈ।
ਹਾਂਜੀ ਹਾਂਜੀ।
ਪਰਿਵਾਰ 'ਚ ਕੌਣ ਕੌਣ ਹੈ ਇਹਨਾਂ ਦੇ?
ਇਹਨਾਂ ਦੇ ਦੋ ਬੇਟੇ ਨੇ ਜੀ, ਇੱਕ ਬੇਟੀ ਹੈ।
ਹੂੰ।
ਹਾਂਜੀ।
ਤੇ ਉਹ ਕੀ ਕਿੱਥੇ ਰਹਿੰਦੇ ਨੇ ਇਹਨਾਂ ਦੇ?
ਬੇਟੀ ਵਿਆਹੀ ਹੋਈ ਹੈ ਜੀ ਅਤੇ ਇੱਕ ਬੇਟਾ ਇਹਨਾਂ ਦਾ ਆਸਟ੍ਰੇਲੀਆ ਰਹਿੰਦਾ ਅਤੇ ਇਹ ਬੇਟਾ ਇਹ ਇੱਧਰ ਘੁਮਿਆਰੇ ਵਿਆਹਿਆ ਹੋਇਆ ਅਤੇ ਇਹ ਇੱਥੇ ਕਦੇ ਕਦੇ ਆਉਂਦਾ।
ਹੂੰ। ਤੇ ਬੱਚੇ ਇਹਨਾਂ ਦੇ?
ਬੱਚੇ ਇਹਨਾਂ ਦੀ ਬੇਟੀ ਬੇਟੀ ਹੈ ਜੀ ਇਹਨਾਂ ਦੀ ਇੱਕ, ਉਹ ਬਾਹਰ ਹੈ ਕੈਨੇਡਾ।
ਯਾਦਵਿੰਦਰ ਦੇ ਬੱਚੇ? ਯਾਦਵਿੰਦਰ ਦੇ?
ਹਾਂਜੀ।
ਤੇ ਹੁਣ ਕੀ ਅਹ, ਇਹਨਾਂ ਦੇ ਵੱਲੋਂ ਜਿਹੜੀ ਬੋਡੀ ਸੀ ਉਹ ਖੁਰਦ-ਬੁਰਦ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ ਜਾਂ ਕਿਵੇਂ ਸੀਗਾ?
ਮੈਂ ਇਹ ਕੁਛ ਨਹੀਂ ਕਹਿ ਸਕਦਾ ਜੀ ਮੈਂ ਇਹਦੇ ਬਾਰੇ। ਹਾਂਜੀ।